ਇਹ ਖਾਲਸਾ ਪੰਥ ਮੁਗਲਾਂ ਤੋਂ ਨਹੀਂ ਡਰਿਆ ਇਹ ਅੰਗਰੇਜ਼ਾਂ ਤੋਂ ਨਹੀਂ ਡਰਿਆ ਇਹ ਦਿੱਲੀ ਦੇ ਤਖਤ ਤੇ ਬੈਠੇ ਹੁਕਮਰਾਨਾਂ ਤੋਂ ਅੱਜ ਤੱਕ ਇਹਨਾਂ ਨੇ ਟੈਂਕਾਂ ਤੋਪਾਂ ਦੀ ਵਰਤੋਂ ਕਰਕੇ ਦੇਖ ਲਈ ਆ ਤੇ ਖਾਲਸਾ ਟੈਂਕਾਂ ਤੇ ਤੋਪਾਂ ਤੋਂ ਨਹੀਂ ਡਰਿਆ ਤੇ ਇਹ ਮੈਨੂੰ ਇਹ ਦੱਸੋ ਵੀ ਉਹ ਜਿਹੜੇ ਪੱਥਰ ਜੇ ਲਾਏ ਨੇ ਉਹ ਪੱਥਰ ਜੇ ਸਾਨੂੰ ਜਿਹੜਾ ਰੋਕਣਾ ਸਾਨੂੰ ਰੋਕ ਲੈਣਗੇ ਦੱਸੋ ਜੇ ਕਰ ਉਹ ਸਾਡਾ ਕੋਈ ਨਾ ਕੋਈ ਪ੍ਰੀਖਿਆ ਲੈਣ ਵਾਸਤੇ ਅੱਗੇ ਸੁਟੇ ਨੇ ਤੇ ਫਿਰ ਜਿਹੜੀਆਂ ਇਹ ਹਰਿਆਣਾ ਸਰਕਾਰ ਨੇ ਤਿਆਰੀਆਂ ਕੀਤੀਆਂ ਹੈ ਇਹ ਕਿਤੇ ਪਹਿਲੀ ਵਾਰ ਹੋਣੀ ਆ ਸੇਲੀ ਗੱਲ ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਾਂ ਕਿ ਅੱਜ ਸਰਕਾਰ ਦੇ ਨਾਲ ਕਮੇਟਿੰਗ ਵੀ ਹੋ ਰਹੀ ਆ ਹੁਣ ਉਸ ਮੀਟਿੰਗ ਦੇ ਵਿੱਚ ਜੇ ਤਾਂ ਕੋਈ ਫੈਸਲਾ ਸਰਕਾਰ ਕਰ ਦਿੰਦੀ ਆ ਸਾਡੀਆਂ ਮੰਗਾਂ ਪ੍ਰਵਾਨ ਹੋ ਜਾਂਦੀਆਂ ਨੇ ਫਿਰ ਤਾਂ ਅਸੀਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਬੈਠ ਕੇ ਅੱਗੇ ਵਿਚਾਰ ਕਰਾਂਗੇ ਦਿੱਲੀ ਕੁਝ ਨੂੰ ਲੈ ਕੇ ਕਿਸਾਨਾਂ ਨੇ ਪੂਰੀ ਤਿਆਰੀ ਖੀਚੀ ਹੋਈ ਹੈ ਦੱਸਿਆ ਕਿ ਕਿਸਾਨ ਲੀਡਰ ਬਲਦੇਵ ਸਿਰਸਾ ਆਪਣੇ ਜਥੇਬੰਦੀ ਦੀ ਨਾਲ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਪੰਚੀ ਉਹਨਾਂ ਦੇ ਵੱਲੋਂ ਅਰਦਾਸ ਕੀਤੀ ਗਈ ਜਿਸ ਤੋਂ ਬਾਅਦ ਉਹਨਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਖਨੌਰੀ ਸ਼ੰਭੂ ਅਤੇ ਡੱਬ ਵਾਲੀ ਬਾਰਡਰ ਦੇ ਉੱਤੇ ਅੱਜ ਕਿਸਾਨ ਜਥੇਬੰਦੀਆਂ ਪਹੁੰਚਣ ਗਿਆ ਤੇ ਸਵੇਰੇ ਯਾਨੀ ਕਿ 13 ਫਰਵਰੀ ਨੂੰ ਦਿੱਲੀ ਵੱਲ ਕਿਸਾਨ ਜਥੇਬੰਦੀਆਂ ਪੂਚ ਕਰਨ ਗਿਆ ਉਹਨਾਂ ਜੋ ਹਰਿਆਣਾ ਸਰਕਾਰ ਦੇ ਵੱਲੋਂ ਬਾਡਰ ਸਟੀਲ ਕਿਤੇ ਗਏ ਨੇ ਉਸੇ ਕਿਹਾ ਕਿ 880 ਫੁੱਟ ਦੀਆਂ ਜੋ ਕੰਕਰੀਟ ਦੀਆਂ ਦਿਵਾਰਾਂ ਬਣਾਈਆਂ ਗਈਆਂ ਨੇ ਉਹ ਕਿਸਾਨਾਂ ਸਾਹਮਣੇ ਕੁਝ ਵੀ ਨਹੀਂ ਉਹਨਾਂ ਕਿਹਾ ਕਿ ਇਹ ਖਾਲਸਾ ਪੰਥ ਮੁਗਲਾਂ ਅੰਗਰੇਜ਼ਾਂ ਤੋਂ ਨਹੀਂ ਡਰਿਆ ਉਹਨਾਂ ਦੀਆਂ ਟੈਂਕਾਂ ਤੋਪਾਂ ਤੋਂ ਨਹੀਂ ਡਰਿਆ ਅਤੇ ਹੁਣ ਇੰਨਾ ਸਰਕਾਰ ਦੇ ਵੱਲੋਂ ਲਗਾਏ ਗਏ ਪੱਥਰ ਵੀ ਕਿਸਾਨਾਂ ਨੂੰ ਨਹੀਂ ਡਰਾ ਸਕਦੇ ਸਿੱਖ ਦਾ ਸਾਹਿਬ ਅਰਦਾਸ ਕੀਤੀ ਗਈ ਹੈ ਜੀ ਕੀ ਤੁਹਾਡੇ ਵੱਲੋਂ ਸ਼ੁਰੂਆਤ ਕੀਤੀ ਜਾਣੀ ਹੈ ਕਿਸ ਤਰ੍ਹਾਂ ਕੀਤੀ ਜਾਣੀ ਹੈ ਕੀ ਸਾਰਾ ਪਲਾਨ ਹੈ ਸਿੱਖ ਦਾ ਸਭ ਤੋਂ ਪਹਿਲਾ ਕੰਮ ਜਿਹੜਾ ਹੁੰਦਾ ਹੈ ਕਿਸੇ ਵੀ ਕਾਰਜ ਨੂੰ ਕਰਨਾ ਹੋਵੇ ਤੇ ਉਸ ਕਾਰਜ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਦਾ ਓਟ ਆਸਰਾ ਲਿਆ ਜਾਂਦਾ ਹੈ ਤੇ ਅੱਜ ਅਸੀਂ ਸਾਡੀਆਂ ਜਿਹੜੀਆਂ ਸਾਰੀਆਂ ਸਮੂਚੀਆਂ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ ਉਹਨਾਂ ਦੇ ਆਗੂਆਂ ਵੱਲੋਂ ਜਿਹੜਾ ਇੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਸਭ ਤੋਂ ਪਹਿਲਾਂ ਜਿਹੜੀ ਆ ਉਹ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ। ਤਾਂ ਸ਼ੁਰੂਆਤ ਜਿਹੜੀ ਟਰੈਕਟਰ ਮਾਰਚ ਦੀ ਅਪਣੇ ਸਰਦੋਂ ਕੀਤੀ ਜਾਏਗੀ ਕਿਸ ਤਰੀਕੇ ਨਾਲ ਤੁਸੀਂ ਜਿਹੜੇ ਕਿਸਾਨ ਨੇ ਉਹ ਲੈ ਕੇ ਦਿੱਲੀ ਵੱਲ ਕੂਚ ਕਰੋਗੇ। ਦੇਖੋ ਅਸੀਂ ਬਹੁਤ ਤਰੀਕੇ ਦੇ ਨਾਲ ਸ਼ਾਂਤਮਈ ਰਹਿ ਕੇ ਔਰ ਸਾਡਾ ਜਿਹੜਾ ਮੋਰਚਾ ਜਿਸ ਤਰ੍ਹਾਂ ਪਹਿਲਾਂ ਅਸੀਂ ਇੱਕ ਮਿਸਾਲ ਕਾਇਮ ਕਰ ਚੁੱਕੇ ਹਾਂ ਜਿਹੜਾ ਕਿ 13 ਮਹੀਨੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਸ਼ਾਂਤਮਈ ਮੋਰਚਾ ਜਿਹੜਾ ਅਸੀਂ ਉਹ ਚੱਲਿਆ ਸੀ ਤੇ ਹੁਣ ਵੀ ਜਿਹੜਾ ਸਾਡਾ ਮੋਰਚਾ ਹੈ ਜਿਹਦੀ ਸਵੇਰੇ ਅਸੀਂ 13 ਤਰੀਕਾ ਅੱਜ ਅਸੀਂ ਅਰਦਾਸ ਕਰਕੇ ਤੇ ਸਾਰਿਆਂ ਨੇ ਬਾਰਡਰਾਂ ਤੇ ਚੱਲਿਆ ਜਾਣਾ ਜਿੰਨੇ ਜਿਹੜੇ ਵੀ ਬਾਰਡਰ ਨੇ ਜਿਸ ਤਰ੍ਹਾਂ ਕਿ 3 ਪੁਆਇੰਟ ਸਾਡੇ ਰੱਖੇ ਗਏ ਨੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤਨੌਰੀ ਸੰਭੂ ਬਾਰਡਰ ਖਨੌਰੀ ਬਾਰਡਰ ਦਬ ਵਾਲੀ ਬਾਰਡਰ ਤਿੰਨਾਂ ਬਾਰਡਰਾਂ ਦੇ ਉੱਤੇ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਉਹ ਅੱਜ ਪੂਰੀ ਤਿਆਰੀ ਦੇ ਨਾਲ ਜਿਹੜਾ ਹੈ ਉੱਥੇ ਬਾਰਡਰਾਂ ਦੇ ਉੱਤੇ ਚੱਲ ਜਾਣਗੇ ਔਰ ਸਵੇਰੇ 13 ਤਰੀਕ ਜਿਹੜਾ ਉਹ ਉਥੋਂ ਦਿੱਲੀ ਨੂੰ ਜਿਹੜਾ ਔਰ ਵਾਨਗੀ ਹੋਏਗੀ ਤਿਆਰੀਆਂ ਤੁਹਾਡੇ ਵੱਲੋਂ ਵੀ ਕੀਤੀਆਂ ਗਈਆਂ ਐ ਤੇ ਉੱਥੇ ਪ੍ਰਸ਼ਾਸਨ ਵੱਲੋਂ ਵੀ ਕੀਤੀਆਂ ਗਈਆਂ ਹਰਿਆਣਾ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਗਈ ਹੈ ਕਿ ਬੈਰੀਕਾਡ ਲਗਾ ਕੇ ਕਿਸਾਨਾਂ ਨੂੰ ਰੋਕਿਆ ਜਾਵੇ ਕੀ ਤੁਸੀਂ ਬੈਰੀਕੇਡ ਕ੍ਰੋਸ ਕਰੋਗੇ ਜਾਂ ਜਿੱਥੇ ਪ੍ਰਸ਼ਾਸਨ ਰੋਕੇਗਾ ਉੱਥੇ ਤਰਪਾ ਲਗਾਓਗੇ ਕਿਸ ਤਰੀਕੇ ਦਾ ਉੱਥੇ ਦਾ ਪਲਾਨ ਹੈ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਾਂ ਕਿ ਅੱਜ ਸਰਕਾਰ ਦੇ ਨਾਲ ਇੱਕ ਮੀਟਿੰਗ ਵੀ ਹੋ ਰਹੀ ਹੈ ਹੁਣ ਉਸ ਮੀਟਿੰਗ ਦੇ ਵਿੱਚ ਜੇ ਤਾਂ ਕੋਈ ਫੈਸਲਾ ਸਰਕਾਰ ਕਰ ਦਿੰਦੀ ਹੈ ਸਾਡੀਆਂ ਮੰਗਾਂ ਪ੍ਰਵਾਨ ਹੋ ਜਾਂਦੀਆਂ ਨੇ ਫਿਰ ਤਾਂ ਅਸੀਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਬੈਠ ਕੇ ਅੱਗੇ ਵਿਚਾਰ ਕਰਾਂਗੇ ਫਿਰ ਤਾਂ ਹੋ ਸਕਦਾ ਮਹਾਰਾ ਕਿਰਪਾ ਕਰੇ ਪਰ ਜੇਕਰ ਉਹ ਸਾਡਾ ਕੋਈ ਨਾ ਕੋਈ ਪ੍ਰੀਖਿਆ ਲੈਣ ਵਾਸਤੇ ਅੱਗੇ ਸੋਚਣ ਤੇ ਫਿਰ ਜਿਹੜੀਆਂ ਇਹ ਹਰਿਆਣਾ ਸਰਕਾਰ ਨੇ ਤਿਆਰੀਆਂ ਕੀਤੀਆਂ ਹੈ ਇਹ ਕਦੇ ਪਹਿਲੀ ਵਾਰ ਹੋਣੀ ਹੈ ਇਹ ਖਾਲਸਾ ਪੰਥ ਮੁਗਲਾਂ ਤੋਂ ਨਹੀਂ ਡਰਿਆ ਇਹ ਅੰਗਰੇਜ਼ਾਂ ਤੋਂ ਨਹੀਂ ਡਰਿਆ ਇਹ ਦਿੱਲੀ ਦੇ ਤਖਤ ਤੇ ਬੈਠੇ ਹੁਕਮਰਾਨਾਂ ਤੋਂ ਅਜੇ ਤੱਕ ਇਹਨਾਂ ਨੇ ਟੈਂਕਾਂ, ਤੋਪਾਂ ਦੀ ਵਰਤੋਂ ਕਰਕੇ ਦੇਖ ਲਈ ਆ ਤੇ ਖਾਲਸਾ ਟੈਂਕਾਂ ਤੇ ਤੋਪਾਂ ਨੇ ਨਹੀਂ ਡਰਿਆ ਤੇ ਇਹ ਮੈਨੂੰ ਇਹ ਦੱਸੋ ਵੀ ਉਹ ਜਿਹੜੇ ਪੱਥਰ ਜੇ ਲਾਏ ਨੇ ਉਹ ਪੱਥਰ ਜੇ ਸਾਨੂੰ ਜਿਹੜਾ ਰੋਕਣਾ ਸਾਨੂੰ ਰੋਕ ਲੈਣਗੇ ਸਾਨੂੰ ਕਿੰਨੇ ਕਿਸਾਨ ਨੇ ਅੱਜ ਤੁਹਾਡੇ ਵੱਲੋਂ ਇੱਥੇ ਲੈ ਕੇ ਜਾਏ ਜਾਣਗੇ ਜੀ ਦਿੱਲੀ ਦੇ ਲਈ ਦੇਖੋ ਕਿਸਾਨਾਂ ਦੀ ਕੋਈ ਗਿਣਤੀ ਨਹੀਂ ਹੈ ਅਣਗਿਣਤ ਨੇ ਔਰ ਤੁਸੀਂ ਇਹ ਵੇਖੋ ਕਿ ਲੋਕਾਂ ਦੇ ਵਿੱਚ ਉਤਸ਼ਾਹ ਕਿੰਨਾ ਹੈ ਉਹ ਤੁਸੀਂ ਸਰਕਾਰ ਦੀਆਂ ਜਿਹੜੀਆਂ ਤਿਆਰੀਆਂ ਨੇ ਨਾ ਜਿਸ ਤਰ੍ਹਾਂ ਕਿ ਸ਼ੰਭੂ ਬਾਡਰ ਦੇ ਉੱਤੇ ਜੋ ਰਿਪੋਰਟਾਂ ਤੁਹਾਡੇ ਪੱਤਰਕਾਰਾਂ ਦੇ ਰਾਹੀਂ ਸਾਡੇ ਕੋਲ ਆ ਰਹੀਆਂ ਨੇ ਭਈ ਆਟਾ ਠਪਟ ਚੌੜੀਆਂ ਕੰਕਰੀਟ ਦੀਆਂ ਦਿਵਾਰਾਂ ਔਰ ਕਿੰਨਾ ਕਿੱਡੇ-ਕੱਡੇ ਵੱਡੇ ਜਿਹੜੇ ਪੱਥਰ ਨੇ ਉਹ ਲਾਏ ਜਾ ਰਹੇ ਨੇ ਇਹ ਸਾਡੀ ਤਿਆਰੀ ਦਾ ਸਾਨੂੰ ਦੱਸਣ ਦੀ ਲੋੜ ਨਹੀਂ ਇਹ ਸਰਕਾਰ ਹੀ ਦੱਸ ਰਹੀ ਉਹਨੂੰ ਪਤਾ ਹੈ ਸਾਡੇ ਨਾਲੋਂ ਵੱਧ ਪਤਾ ਵੀ ਉਹਨਾਂ ਦੀ ਤਿਆਰੀ ਕਿਸ ਤਰ੍ਹਾਂ ਦੀ ਆ ਮੇਰਾ ਖਿਆਲ ਇਹ ਚ ਸਾਨੂੰ ਤਾਂ ਦੱਸਣ ਦੀ ਲੋੜ ਨਹੀਂ ਵੀ ਸਾਡੀ ਤਿਆਰੀ ਕਿੱਤਾਂ ਦੀ ਆ ਸਾਡੀ ਤਿਆਰੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਚੜ੍ਹਦੀ ਕਲਾ ਦੀ ਆ ਤੇ ਬਿਲਕੁਲ ਸ਼ਾਂਤਮਈ ਇਹ ਜਿਹੜਾ ਸੰਘਰਸ਼ ਹੈ ਇਹ ਸ਼ਕੀਰ ਤੋਂ ਲੈ ਕੇ ਅਨਸ਼ੁਰੂ ਤੋਂ ਲੈ ਕੇ ਕਿ ਤੱਕ ਲੜਾਂਗੇ ਪਹਿਲਾਂ ਵੀ ਅਸੀਂ ਇਹ ਮਿਸਾਲ ਜੜੀਆ ਕਾਇਮ ਕਰ ਚੁੱਕੇ ਹਾਂ ਠੀਕ ਹੈ ਜੀ ਦੱਸਦੀ ਕਿ ਕਿਸਾਨਾਂ ਨੇ ਆਪੋ ਆਪਣੀ ਜਥੇਬੰਦੀਆਂ ਦੇ ਨਾਲ ਅੱਜ ਤਿੰਨੇ ਬਾਰਡਰਾਂ ਦੇ ਵੱਲੇ ਤਿਆਰੀ ਖਿੱਚ ਦਿੱਤੀ ਹੈ ਵੱਡੇ ਵੱਡੇ ਕਾਫਲਿਆਂ ਦੇ ਨਾਲ ਟਰੈਕਟਰ ਟਰਾਲੀਆਂ ਦੇ ਵਿੱਚ ਸਮਾਨ ਲੱਦ ਕੇ ਕਿਸਾਨ ਪਹੁੰਚ ਰਹੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਅੱਜ ਮੀਟਿੰਗ ਦੇ ਵਿੱਚ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਤਾਂ ਬਹੁਤ ਵਧੀਆ ਰਹੇਗਾ ਪਰ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਕਿਸਾਨ ਵੀ ਪਿੱਛੇ ਨਹੀਂ ਹਟਣਗੇ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਪੰਜਾਬੀ ਲੋਕ ਚੈਨਲ